ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਹੱਸਦੇ ਰਹੀਏ, ਆਪਣੀ ਮੌਜ ਮਨਾਈਏ। ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਦਾ ਸਾਡੇ ਨਾਲ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਚਰਨੀ ਆ ਕੇ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਘਰ ਵਿੱਚ ਆ ਕੇ। ਖੁਸ਼ੀਆਂ ਝੋਲੀ ਦੇ ਵਿੱਚ ਪਾਇਓ, ਗਲ ਆਪਣੇ ਨਾਲ ਲਾ ਕੇ। ਭਗਤੀ ਦੇ ਰੰਗ ਰੰਗ ਲੈ ਮੈਨੂੰ ਆਪਣਾ ਰੰਗ ਚੜਾ ਕੇ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ, ਸਾਡੀ ਭੁੱਲ ਭੁਲਾਵੀਂ। ਸਾਡੇ ਅੰਗ ਸੰਗ ਰਹੀ ਸਦਾ ਤੂੰ, ਸਾਥੋਂ ਦੂਰ ਨਾ ਜਾਵੀਂ। ਅਸੀਂ ਤੇਰੇ ਬਾਲ ਗੋਪਾਲ, ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਹੱਸਦੇ ਰਹੀਏ, ਆਪਣੀ ਮੌਜ ਮਨਾਈਏ। ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਦਾ ਸਾਡੇ ਨਾਲ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਚਰਨੀ ਆ ਕੇ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ।
ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਘਰ ਵਿੱਚ ਆ ਕੇ। ਖੁਸ਼ੀਆਂ ਝੋਲੀ ਦੇ ਵਿੱਚ ਪਾਇਓ ਗਲ ਆਪਣੇ ਨਾਲ ਲਾ ਕੇ। ਭਗਤੀ ਦੇ ਰੰਗ ਰੰਗ ਲੈ ਮੈਨੂੰ ਆਪਣਾ ਰੰਗ ਚੜਾ ਕੇ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ ਸਾਡੀ ਭੁੱਲ ਭੁਲਾਵੀਂ, ਸਾਡੇ ਅੰਗ ਸੰਗ ਰਹੀ ਸਦਾ ਤੂੰ ਸਾਥੋਂ ਦੂਰ ਨਾ ਜਾਵੀਂ। ਅਸੀਂ ਤੇਰੇ ਬਾਲ ਗੋਪਾਲ ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵਿਹੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵਿਹੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਹੱਸਦੇ ਰਹੀਏ, ਆਪਣੀ ਮੌਜ ਮਨਾਈਏ। ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਦਾ ਸਾਡੇ ਨਾਲ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ ਬਾਬਾ ਜੀ ਕਿਰਪਾ ਕਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਚਰਨੀ ਆ ਕੇ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਘਰ ਵਿੱਚ ਆ ਕੇ। ਖੁਸ਼ੀਆਂ ਝੋਲੀ ਦੇ ਵਿੱਚ ਪਾਇਓ, ਗਲ ਆਪਣੇ ਨਾਲ ਲਾ ਕੇ। ਭਗਤੀ ਦੇ ਰੰਗ ਰੰਗ ਲੈ ਮੈਨੂੰ ਆਪਣਾ ਰੰਗ ਚੜਾ ਕੇ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ, ਸਾਡੀ ਭੁੱਲ ਭੁਲਾਵੀਂ। ਸਾਡੇ ਅੰਗ ਸੰਗ ਰਹੀ ਸਦਾ ਤੂੰ, ਸਾਥੋਂ ਦੂਰ ਨਾ ਜਾਵੀਂ। ਅਸੀਂ ਤੇਰੇ ਬਾਲ ਗੋਪਾਲ, ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਖੁਸ਼ੀਆਂ ਦੇ ਵਿੱਚ ਉਮਰ ਬਿਤਾਈਏ, ਦੁੱਖ ਕਦੇ ਨਾ ਪਾਈਏ। ਸਾਡੇ ਵੇੜੇ ਆਵੀਂ ਬਾਬਾ, ਅਸੀਂ ਤੇਰੇ ਵੱਲ ਆਈਏ। ਹਾਸਿਆਂ ਦੇ ਵਿੱਚ ਹੱਸਦੇ ਰਹੀਏ, ਆਪਣੀ ਮੌਜ ਮਨਾਈਏ। ਆਪਣੇ ਰਸਤੇ ਲਾਵੀਂ ਸਾਨੂੰ, ਤੇਰਾ ਨਾਮ ਸਦਾ ਹੀ ਧਿਆਈਏ। ਤੁਸੀਂ ਰਹੋ ਸਦਾ ਸਾਡੇ ਨਾਲ, ਬਾਬਾ ਜੀ ਕਿਰਪਾ ਕਰੋ।
ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਮੇਰਾ ਸੁਖੀ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਸਦਾ ਵਸਦਾ ਰਹੇ ਪਰਿਵਾਰ, ਬਾਬਾ ਜੀ ਕਿਰਪਾ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਚਰਨੀ ਆ ਕੇ। ਮਤਲਬ ਦੇ ਨੇ ਸਾਥੀ ਸਾਰੇ, ਵੇਖ ਲਿਆ ਅਜ਼ਮਾ ਕੇ। ਜੋ ਮੰਗਿਆ ਸੀ ਮਿਲ ਗਿਆ ਮੈਨੂੰ ਤੇਰੇ ਘਰ ਵਿੱਚ ਆ ਕੇ। ਖੁਸ਼ੀਆਂ ਝੋਲੀ ਦੇ ਵਿੱਚ ਪਾਇਓ, ਗਲ ਆਪਣੇ ਨਾਲ ਲਾ ਕੇ। ਭਗਤੀ ਦੇ ਰੰਗ ਰੰਗ ਲੈ ਮੈਨੂੰ ਆਪਣਾ ਰੰਗ ਚੜਾ ਕੇ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਹੱਥ ਵਧਾ ਕੇ ਆਪਣਾ ਸਾਡਾ ਕਾਰੋਬਾਰ ਚਲਾਵੀਂ, ਆਪਣੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਬਰਕਤ ਪਾਵੀਂ। ਜੋ ਕੋਈ ਸਾਥੋਂ ਭੁੱਲ ਹੋ ਜਾਵੇ, ਸਾਡੀ ਭੁੱਲ ਭੁਲਾਵੀਂ। ਸਾਡੇ ਅੰਗ ਸੰਗ ਰਹੀ ਸਦਾ ਤੂੰ, ਸਾਥੋਂ ਦੂਰ ਨਾ ਜਾਵੀਂ। ਅਸੀਂ ਤੇਰੇ ਬਾਲ ਗੋਪਾਲ, ਬਾਬਾ ਜੀ ਕਿਰਪਾ ਕਰੋ। ਹੁਣ ਰੱਖਣਾ ਸਦਾ ਖਿਆਲ, ਬਾਬਾ ਜੀ ਕਿਰਪਾ ਕਰੋ।